ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਸੰਗਤੋ, ਤੁਹਾਨੂੰ ਇੱਕ ਵਾਰ ਫੇਰ ਤੁਹਾਨੂੰ ਦਰਸ਼ਨ ਕਰਵਾਈਏ ਉਸ ਪਵਿੱਤਰ ਸਥਾਨ ਦੇ, ਇਤਿਹਾਸਕ ਇਤਿਹਾਸਕ ਸਥਾਨ ਦੇ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਿਆ ਕਰਦੇ ਸਨ। ਉਸ ਪਵਿੱਤਰ ਬੇਈ ਨਦੀ ਦੇ ਦਰਸ਼ਨ ਕਰਵਾਈਏ ਤੁਹਾਨੂੰ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਸਨ। ਤੇ ਇੱਕ ਦਿਨ ਜਦੋਂ ਉਹ ਅਲੋਪ ਹੋ ਗਏ ਤਾਂ ਤਿੰਨ ਦਿਨ ਉਹ ਨਦੀ ਦੇ ਵਿੱਚ ਰਹੇ, ਤਾਂ ਸੰਗਤਾਂ ਨੂੰ ਲੱਗਿਆ ਕਿ ਸ਼ਾਇਦ ਉਹ ਡੁੱਬ ਗਏ ਨੇ। ਆਜੋ ਤੁਹਾਨੂੰ ਉਹੀ ਇਹ ਨਦੀ ਹੈ, ਤੁਸੀਂ ਦੇਖ ਰਹੇ ਹੋ, ਤੁਹਾਨੂੰ ਉਸੇ ਨਦੀ ਦੇ ਆਪਾਂ ਦਰਸ਼ਨ ਕਰਵਾ ਰਹੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਦੇਰਾ। ਤੇ ਆਜੋ ਆਪਾਂ ਤੁਹਾਡੇ ਨਾਲ ਗੱਲਬਾਤ ਕਰੀਏ। ਇਹ ਦੋਸਤੋ ਉਹੀ ਬੇਈ ਨਦੀ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਿਆ ਕਰਦੇ ਸਨ। ਤਾਂ ਇੱਕ ਦਿਨ ਦੀ ਗੱਲ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਨ ਗਏ ਤਾਂ ਇਸ ਬੇਈ ਨਦੀ ਦੇ ਵਿੱਚ ਉਹ ਅਲੋਪ ਹੋ ਗਏ। ਜਦੋਂ ਅਲੋਪ ਹੋ ਗਏ ਤਾਂ ਤਿੰਨ ਦਿਨ ਉਹ ਇਸ ਬੇਈ ਨਦੀ ਦੇ ਵਿੱਚ ਰਹੇ। ਤਾਂ ਉਸ ਤੋਂ ਬਾਅਦ ਦੱਸਣ ਮੁਤਾਬਕ, ਇਤਿਹਾਸ ਮੁਤਾਬਕ, ਗੁਰੂ ਸਾਹਿਬ ਜੀ ਸੰਮਤ ਪੰਦਰਾਂ ਸੌ ਚੌਂਹਠ ਪੰਦਰਾਂ ਸੌ ਚੌਂਹਠ ਸੰਮਤ ਅਤੇ ਪੰਦਰਾਂ ਸੌ ਸੱਤ ਈਸਵੀ ਨੂੰ ਭਾਦੋ ਸੁਦੀ ਪੰਦਰਾਂ ਪੂਰਨਮਾਸੀ ਵਾਲੇ ਦਿਨ ਚੜ੍ਹਦੇ ਵਾਲੇ ਪਾਸੇ ਬੇਈ ਦੇ ਉਹ ਦੁਬਾਰਾ ਫਿਰ ਮੁੜ ਪ੍ਰਗਟ ਹੋ ਗਏ। ਤੇ ਦੁਬਾਰਾ ਫਿਰ ਮੁੜ ਪ੍ਰਗਟ ਹੋਏ ਤੇ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਆਪਣੇ ਮੁਖ ਦੇ ਵਿੱਚੋਂ ਉਚਾਰਨ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸ਼ਬਦ ਦਾ ਉਚਾਰਨ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਹੀ ਬੇਈ ਨਦੀ ਤੋਂ ਜਦੋਂ ਉਹ ਬਾਹਰ ਆਏ ਅਲੋਪ ਹੋਣ ਤੋਂ ਬਾਅਦ ਤਿੰਨ ਦਿਨਾਂ ਬਾਅਦ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇੱਥੇ ਇਹ ਸ਼ਬਦ ਦਾ ਉਚਾਰਨ ਕੀਤਾ। ਤਾਂ ਇਸ ਤੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਬੇਈ ਨਦੀ ਵਿੱਚ ਤਿੰਨ ਦਿਨ ਅਲੋਪ ਰਹੇ ਤਾਂ ਉਸ ਤੋਂ ਬਾਅਦ ਸੰਤ ਘਾਟ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਜਾ ਕੇ ਦੁਬਾਰਾ ਫਿਰ ਮੁੜ ਪ੍ਰਗਟ ਹੋਏ ਸੀਗੇ। ਤਾਂ ਇਸ ਤਰ੍ਹਾਂ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਸ਼ਬਦ ਦਾ ਉਚਾਰਨ ਕੀਤਾ ਤੇ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਆਪਣੀ ਜ਼ਿੰਦਗੀ ਦੇ ਪੂਰੀ ਜ- ਆਪਣੀ ਜ਼ਿੰਦਗੀ ਦੇ ਸਭ ਤੋਂ ਜ਼ਿਆਦਾ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਗੁਜ਼ਾਰਿਆ। ਆਪਣੀ ਜ਼ਿੰਦਗੀ ਦੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਇਸ ਸਥਾਨ ਦੇ ਉੱਪਰ, ਸੁਲਤਾਨਪੁਰ ਲੋਧੀ ਦੇ ਉੱਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਲੰਬਾ ਸਮਾਂ ਗੁਜ਼ਾਰਿਆ। ਇਸ ਨਨਕਾਣਾ ਸਾਹਿਬ ਤੋਂ ਦੂਸਰਾ ਸਥਾਨ ਆ ਕਿ ਜਿੱਥੇ ਉਹਨਾਂ ਨੇ ਸਭ ਤੋਂ ਜ਼ਿਆਦਾ ਜ਼ਿੰਦਗੀ ਦਾ ਸਮਾਂ ਗੁਜ਼ਾਰਿਆ। ਤਾਂ ਇਸ ਤਰ੍ਹਾਂ ਇੱਥੇ ਬੇਈ ਨਦੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਿਆ ਕਰਦੇ ਸਨ ਤੇ ਸੰਗਤਾਂ ਨੂੰ ਤਾਂ ਇੱਥੇ ਹੀ ਉਹਨਾਂ ਨੇ ਸੰਗਤਾਂ ਨੂੰ ਤਾਰਿਆ ਤੇ ਗੁਰੂ ਦੇ ਲੜ ਲਾਇਆ ਤੇ ਇਲਾਹੀ ਬਾਣੀ ਦੀ ਜਿਹੜੀ ਆ, ਜਿਵੇਂ ਤੁਹਾਨੂੰ ਦੱਸਿਆ ਕਿ ਪਹਿਲੀ ਵਾਰੀ ਉਹਨੇ ਰਚਨਾ ਇੱਥੇ ਹੀ ਕੀਤੀ। ਤਾਂ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ, ਇਸ਼ਨਾਨ ਕਰਨ ਤੋਂ ਬਾਅਦ ਬੇਈ ਨਦੀ ਦੇ ਕੰਢੇ ਤੇ ਹੀ ਇੱਥੇ ਹੀ ਉਹ ਭਗਤੀ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਸਨ ਦੋਸਤੋ। ਤਾਂ ਤੁਸੀਂ ਅੱਜ ਵੀ ਉਹੀ ਤੁਸੀਂ ਬੇਈ ਨਦੀ ਦੇਖ ਸਕਦੇ ਹੋ, ਸੇਮ ਉਹੀ ਜਗ੍ਹਾ ਤੇ ਉਹੀ ਉਹੀ ਨਦੀ ਆ। ਤੇ ਅੱਜ ਜੋ ਤੁਸੀਂ ਬੇਈ ਨਦੀ ਦੇ ਦਰਸ਼ਨ ਕਰ ਰਹੇ ਹੋ, ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਜ਼ਿੰਦਗੀ ਦੇ ਉਹਨਾਂ ਨੇ ਲੰਬਾ ਸਮਾਂ ਗੁਜ਼ਾਰਿਆ ਤੇ ਇੱਥੇ ਹੀ ਉਹ ਇਸ਼ਨਾਨ ਕਰਿਆ ਕਰਦੇ ਸਨ ਤੇ ਇੱਥੇ ਹੀ ਸੰਗਤਾਂ ਨੂੰ ਉਹਨਾਂ ਨੇ ਗੁਰੂ ਦੇ ਲੜ, ਬਾਣੀ ਦੇ ਲੜ ਲਾਇਆ ਤੇ ਬਾਣੀ ਦਾ ਉਚਾਰਨ ਕੀਤਾ ਦੋਸਤੋ।
ਤੇ ਅੱਜ ਵੀ ਉਹ ਬੇ ਬੇਰੀ ਆ ਜਿੱਥੇ, ਇੱਥੇ ਨਾਲ ਹੀ ਇੱਕ ਬੇਰੀ ਰਹਿ ਜਾਂਦੀ ਆ, ਜਿੱਥੇ ਬੇਰੀ ਦੇ ਨੀਚੇ ਇਸ਼ਨਾਨ ਕਰਦੇ, ਬੇਰੀ ਸਾਹਿਬ, ਬੇਰ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਉੱਥੇ ਗੁਰੂ ਜੀ ਉੱਥੇ ਆਪਣੀ ਜੋ ਭਗਤੀ ਦੇ ਵਿੱਚ ਲੀਨ ਹੋਇਆ ਕਰਦੇ ਸਨ ਦੋਸਤੋ।